ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਬਹੁਤ ਹੀ ਖਾਸ ਵਿਸ਼ਾ ਜੋ ਲੈ ਕੇ ਆਏ ਹਾਂ, ਸੋ ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਵੀ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਨੀਆਂ ਜੀ, ਕਿਉਂਕਿ ਕੋਈ ਨਾ ਕੋਈ ਤੁਹਾਨੂੰ ਤੁਹਾਡੀ ਗੱਲ ਦਾ ਜਵਾਬ ਮਿਲ ਸਕਦਾ ਕਮੈਂਟਾਂ ਰਾਹੀਂ ਜੀ। ਸੋ ਇਸ ਕਰਕੇ ਵੀਡੀਓ ਨੂੰ ਪੂਰੀ ਸੁਣਿਆ ਕਰੋ। 5-10 ਮਿੰਟ ਕੁਝ ਜ਼ਿਆਦਾ ਨਹੀਂ ਹੁੰਦੇ। ਜਿੱਥੇ ਆਪਾਂ ਇੰਨਾ ਸਮਾਂ ਫੋਨ ਚਲਾ ਲੈਂਦੇ ਹਾਂ, ਉੱਥੇ ਜੇ 10 ਮਿੰਟ ਹੀ ਕੱਢ ਲੈਂਦੇ ਹੋ, ਇਹਦਾ ਤੁਹਾਨੂੰ ਲਾਭ ਹੀ ਜ਼ਿੰਦਗੀ ਵਿੱਚ ਹੋਵੇਗਾ, ਅੱਜ ਨਹੀਂ ਤਾਂ ਕੱਲ੍ਹ। ਸੋ ਇਸ ਕਰਕੇ ਵੀਡੀਓ ਪੂਰੀ ਸੁਣਿਆ ਕਰੋ। ਸੋ ਇੱਥੇ ਮਾਫੀ ਵੀ ਚਾਹੁੰਦੇ ਆ ਕਿ 2 ਦਿਨ ਤੋਂ ਆਪਾਂ ਵੀਡੀਓ ਨਹੀਂ ਪਾ ਸਕੇ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਇਸ ਵੀਡੀਓ ਵਿੱਚ ਆਪਾਂ ਗੱਲ ਕਰਨੀ ਆ ਫਰਿਆਦ ਕਬੂਲ ਕਰਾਉਣ ਦੀ, ਕਿਸ ਤਰ੍ਹਾਂ ਕਰਾਈ ਜਾਵੇ। ਤੇ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰੀਏ ਜੀ। ਜੇਕਰ ਕੋਈ ਰੂਹ ਅੱਜ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਇੱਥੇ ਪਹਿਲਾ ਜੋ ਕਮੈਂਟ ਦੱਸਾਂਗੇ ਜੀ, ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਮੇਰੇ ਤੇ ਪੀਰ ਲਾਲਾਂ ਵਾਲੇ ਦੀ ਬਹੁਤ ਰਹਿਮਤ ਸੀ, ਜੋ ਕਹਿੰਦਾ ਸੀ ਮੂੰਹ 'ਚੋਂ ਹੋ ਜਾਂਦਾ ਸੀ, ਹੁਣ ਇਹ ਸਭ ਕੁਝ ਘਟ ਗਿਆ, ਪਤਾ ਨਹੀਂ ਕਿਉਂ, ਇਹਦੇ ਬਾਰੇ ਦੱਸਿਓ ਜੀ। ਸੋ ਦੇਖੋ ਜੀ, ਜਦੋਂ ਅਸੀਂ ਸੇਵਾ ਵਿਸ਼ਵਾਸ ਰੱਖ ਕੇ ਕਰਦੇ ਜਾਂਦੇ ਹਾਂ ਤੇ ਉਹ ਮਾਲਕ ਵੀ ਸਾਥ ਦਿੰਦਾ ਜਾਂਦਾ ਹੈ, ਨਾਲ ਹੋਣ ਦੇ ਉਹ ਸੰਕੇਤ ਦਿੰਦਾ ਹੈ। ਜੇਕਰ ਕੁਝ ਮੂੰਹ 'ਚੋਂ ਕਹਿੰਦੇ ਹੋ, ਗੱਲ ਪੂਰੀ ਹੁੰਦੀ ਆ, ਤੇ ਇਹਦਾ ਮਤਲਬ ਹੈ ਕਿ ਉਹ ਤੁਹਾਡਾ ਸਾਥ ਦੇ ਰਹੇ ਆ। ਪਰ ਜਿੱਦਾਂ ਹੀ ਅਸੀਂ ਉਹਨਾਂ ਨੂੰ ਭੁਲਾਉਣਾ ਸ਼ੁਰੂ ਕਰ ਦਿੰਦੇ ਹਾਂ ਤੇ ਉਹ ਰਹਿਮਤ ਘਟ ਜਾਂਦੀ, ਕਿਉਂਕਿ ਜਿੰਨੀ ਕੁ ਅਸੀਂ ਸੇਵਾ, ਮਿਹਨਤ, ਪੂੰਜੀ ਇਕੱਠੀ ਕਰਦੇ ਹਾਂ, ਉਨੀ ਕੁ ਸੇਵਾ ਅਸੀਂ ਉਹ ਸਭ ਕੁਛ ਕਹਿ ਕੇ ਜਾਂ ਫਰਿਆਦ ਬੇਨਤੀ ਕਰਕੇ ਕੰਮ ਲੈ ਲੈਂਦੇ ਹਾਂ, ਉਹ ਨਾਲ ਦੀ ਨਾਲ ਲਾ ਦਿੰਦੇ ਹਾਂ ਤੇ ਅੱਗਿਓਂ ਆਪਾਂ ਸੇਵਾ ਕਰਨੋਂ ਹਟ ਜਾਂਦੇ ਹਾਂ। ਤੇ ਉਹ ਸੇਵਾ ਹੀ ਨਹੀਂ ਅਕਾਊਂਟ ਵਿੱਚ ਹੋਵੇਗੀ ਤਾਂ ਫਿਰ ਮਾਲਕ ਦੀ ਕਿਰਪਾ ਕਿਵੇਂ ਹੋਵੇਗੀ? ਸੋ ਸੇਵਾ ਵਿਸ਼ਵਾਸ ਰੱਖ ਕੇ ਉਸੇ ਤਰ੍ਹਾਂ ਨਾਲ ਕਰਦੇ ਜਾਓ ਜਿਸ ਤਰ੍ਹਾਂ ਨਾਲ ਤੁਹਾਡਾ ਮਾਲਕ ਖੁਸ਼ ਹੈ, ਜਿਸ ਤਰ੍ਹਾਂ ਦੀ ਤੁਸੀਂ ਪਹਿਲਾਂ ਸੇਵਾ ਕਰਦੇ ਹੋ ਤੇ ਮਾਲਕ ਦੀ ਕਿਰਪਾ ਸੀ। ਸੋ ਵਿਸ਼ਵਾਸ ਰੱਖ ਕੇ ਸੇਵਾ ਕਰਦੇ ਜਾਓ। ਜਦੋਂ ਮਾਲਕ ਕੁਝ ਦੇਣ ਲੱਗਿਆ ਨਹੀਂ ਸੋਚਦਾ, ਜੋ ਕਹਿੰਦੇ ਉਹ ਮਿਲਦਾ ਹੈ, ਤਾਂ ਫਿਰ ਕਦੇ ਵੀ ਸੇਵਾ ਦੇ ਵਿੱਚ ਗਿਣਤੀ ਨਹੀਂ ਰੱਖਣੀ ਚਾਹੀਦੀ, ਸੇਵਾ ਕਰਦੇ ਰਹਿਣਾ ਚਾਹੀਦਾ। ਵਿਸ਼ਵਾਸ ਰੱਖੋ ਤੇ ਉਹ ਮਾਲਕ ਸਭ ਜਾਣੀ ਜਾਣ ਹੈ। ਬਾਕੀ ਕੁਝ ਸਮਾਂ ਇਹੋ ਜਿਹਾ ਵੀ ਜ਼ਿੰਦਗੀ ਵਿੱਚ ਆਉਂਦਾ ਕਿ ਮਾਲਕ ਪਰਖਦਾ ਹੈ। ਜਦੋਂ ਪਰਖ ਸ਼ੁਰੂ ਹੁੰਦੀ ਆ ਤੇ ਤਾਂ ਵੀ ਜ਼ਿੰਦਗੀ ਵਿੱਚ ਇਹੋ ਜਿਹੀਆਂ ਪਰੇਸ਼ਾਨੀਆਂ, ਮੁਸ਼ਕਲਾਂ ਆਉਂਦੀਆਂ ਤੇ ਉਸ ਸਮੇਂ ਲੱਗਦਾ ਹੈ ਕਿ ਸ਼ਾਇਦ ਮਾਲਕ ਦੀ ਕਿਰਪਾ ਨਹੀਂ ਹੈ। ਸੋ ਸੇਵਾ ਕਰਦੇ ਜਾਓ, ਕਦੇ ਵੀ ਇਹ ਨਾ ਸੋਚੋ ਕਿ ਸਾਨੂੰ ਆਹ ਉਹ ਨਹੀਂ ਮਿਲ ਰਿਹਾ। ਸੋ ਇਹ ਸੋਚੋ ਕਿ ਮਾਲਕ ਰਾਜੀ ਹੈ, ਕਿਉਂਕਿ ਜੇਕਰ ਤੁਸੀਂ ਅੱਜ ਰੱਬ ਦਾ ਨਾਮ ਲੈ ਰਹੇ ਹੋ, ਉਹ ਮਾਲਕ ਦੀ ਇਜਾਜ਼ਤ ਹੈ, ਇਸੇ ਲਈ ਤੁਸੀਂ ਸੇਵਾ ਕਰ ਰਹੇ ਹੋ, ਅੱਜ ਨਾਮ ਸਿਮਰ ਰਹੇ ਹੋ। ਉਹਨਾਂ ਦੀ ਇਜਾਜ਼ਤ ਤੋਂ ਬਗੈਰ ਕੁਝ ਵੀ ਨਹੀਂ ਹੁੰਦਾ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਜਦੋਂ ਵੀ ਮੈਂ ਮਰਗ ਵਾਲੇ ਘਰ ਜਾਂਦੀ ਹਾਂ ਤੇ ਉਸ ਤੋਂ ਬਾਅਦ ਸਰੀਰ ਭਾਰਾ ਹੋ ਜਾਂਦਾ ਹੈ। ਅਸੀਂ ਪੀਰਾਂ ਨੂੰ ਮੰਨਦੇ ਹਾਂ। ਸੋ ਦੇਖੋ, ਅਸੀਂ ਕਈ ਵਾਰ ਦੱਸਿਆ ਹੈ ਵੀਡੀਓ ਰਾਹੀਂ ਕਿ ਜਦੋਂ ਵੀ ਤੁਸੀਂ ਇਸ ਤਰ੍ਹਾਂ ਦੀ ਥਾਂ 'ਤੇ ਜਾਂਦੇ ਹੋ ਤੇ ਉਸ ਸਮੇਂ ਇੱਕ ਕੰਮ ਕਰਿਆ ਕਰੋ ਕਿ ਪਹਿਲਾਂ ਇਸ਼ਨਾਨ ਕਰੋ, ਫਿਰ ਦਰਬਾਰ ਵਿੱਚ ਜਾਣਾ ਹੈ, ਫਿਰ ਮੱਥਾ ਟੇਕਣਾ ਹੈ। ਕਦੇ ਵੀ ਇੱਦਾਂ ਦੇ ਥਾਂ ਤੋਂ ਆ ਕੇ ਸਿੱਧੇ ਹੀ ਧਾਰਮਿਕ ਥਾਂ ਤੇ ਦਰਬਾਰ ਵਿੱਚ ਮੱਥਾ ਨਹੀਂ ਟੇਕਣਾ ਹੈ। ਪਹਿਲਾਂ ਇਸ਼ਨਾਨ ਕਰੋ, ਫਿਰ ਮਾਲਕ ਦੇ ਅੱਗੇ ਸਿਰ ਝੁਕਾਓ, ਹਾਜ਼ਰੀ ਲਗਾਓ, ਅਰਦਾਸ ਬੇਨਤੀ ਕਰੋ। ਤੇ ਜੇਕਰ ਕੋਈ ਹੱਥ ਵਿੱਚ ਰੱਖ ਪਾਈ ਹੋਈ ਆ ਗੁੱਟ ਤੇ, ਤਾਂ ਉੱਥੇ ਫਿਰ ਉਹ ਰੱਖ ਲਾਹ ਕੇ ਹੀ ਜਾਣਾ ਆ ਜਦੋਂ ਵੀ ਜਾਣਾ ਆ, ਤੇ ਵਾਪਸ ਆ ਕੇ ਫਿਰ ਤੁਸੀਂ ਮਾਲਕ ਦਾ ਨਾਮ ਲੈ ਕੇ ਉਹ ਰੱਖ ਨੂੰ ਪਾ ਸਕਦੇ ਆ। ਸੋ ਇਹ ਦੋ ਕੰਮ ਜ਼ਰੂਰ ਕਰਨੇ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਕਿ ਦੀਦੀ ਜੀ, ਮੈਂ ਮੰਡੀ ਗੋਬਿੰਦਗੜ੍ਹ ਰਹਿੰਦਾ ਹਾਂ ਤੇ ਪਹਿਲਾਂ ਅਸੀਂ ਫਤਿਹ ਨਗਰ ਰਹਿੰਦੇ ਸੀ। ਸੋ ਉੱਥੇ ਵੀ ਜਗ੍ਹਾ ਬਣਾਈ ਹੋਈ ਸੀ ਤੇ ਉੱਥੇ ਕਿਸੇ ਪ੍ਰੋਬਲਮ ਕਰਕੇ ਸਾਨੂੰ ਗੋਬਿੰਦਗੜ੍ਹ ਆਉਣਾ ਪਿਆ, ਸੋ ਉੱਥੇ ਰਹਿਣ ਲੱਗ ਪਏ। ਸੋ ਇੱਥੇ ਲਿਖਦੇ ਨੇ ਕਿ ਫਤਿਹ ਨਗਰ ਸਾਡਾ ਘਰ ਹੈ। ਸੋ ਉੱਥੇ ਵੀ ਕਦੇ ਕੋਈ ਦਾਲ ਪਾ ਦਿੰਦਾ ਸੀ ਦਰਵਾਜ਼ੇ ਮੂਹਰੇ, ਕੋਈ ਪਾਣੀ ਪਾ ਦਿੰਦਾ ਸੀ, ਕੋਈ ਕੁਛ ਰੱਖਦਾ ਸੀ, ਤੇ ਮੈਨੂੰ ਕੁਝ ਸਮਝ ਨਹੀਂ ਆ ਰਿਹਾ ਕਿ ਮੈਂ ਕੀ ਕਰਾਂ, ਸੋ ਮੈਨੂੰ ਇਹਦੇ ਬਾਰੇ ਦੱਸਿਆ ਜਾਵੇ। ਸੋ ਦੇਖੋ ਜੀ, ਆਪਾਂ ਹਮੇਸ਼ਾ ਇੱਕ ਹੀ ਗੱਲ ਕਹਿੰਦੇ ਆ ਕਿ ਵਹਿਮ ਦੇ ਵਿੱਚ ਕਦੇ ਨਹੀਂ ਆਉਣਾ। ਜੇਕਰ ਕੋਈ ਇਹੋ ਜਿਹਾ ਕਰਮ ਕਰ ਰਿਹਾ ਆ ਤੇ ਤੁਸੀਂ ਆਪਣੇ ਮਾਲਕ ਨੂੰ ਵੱਡਾ ਸਮਝਣਾ ਹੈ ਕਿ ਸਾਡਾ ਮੁਰਸ਼ਿਦ ਵੱਡਾ ਹੈ, ਕਰਨ ਕਰਾਉਣ ਵਾਲਾ ਕੋਈ ਵੀ ਵੱਡਾ ਨਹੀਂ ਹੋ ਸਕਦਾ। ਪਰ ਇੰਨਾ ਹੈ ਕਿ ਜੇਕਰ ਉੱਥੇ ਜਗ੍ਹਾ ਪਹਿਲਾਂ ਤੋਂ ਬਣੀ ਹੋਈ ਸੀ ਤੇ ਫਿਰ ਤੁਸੀਂ ਇੱਥੇ ਆ ਕੇ ਸੇਵਾ ਸ਼ੁਰੂ ਕੀਤੀ ਆ, ਤੇ ਇੰਨਾ ਕਰੀਦਾ ਕਿ ਜਦੋਂ ਵੀ ਇੱਕ ਥਾਂ ਤੋਂ ਆਪਾਂ ਚਿਰਾਗ ਚੱਕਣਾ, ਦੂਸਰੀ ਜਗ੍ਹਾ ਲੈ ਕੇ ਆਉਣਾ, ਉੱਥੇ ਬਚਨ ਕਰਕੇ ਅਰਦਾਸ ਬੇਨਤੀ ਕਰਕੇ ਤੁਰਨਾ ਆ ਕਿ ਬਾਬਾ ਜੀ, ਹੁਣ ਜਿੱਥੇ ਅਸੀਂ ਚੱਲੇ ਉੱਥੇ ਹੀ ਤੁਸੀਂ ਆਵੋ, ਕੋਲ ਬੈਠੋ, ਉੱਥੇ ਪਹਿਰਾ ਫਿਰਕਾ ਲਿਆਓ, ਇੱਥੋਂ ਪਹਿਰਾ ਆਪਣਾ ਚੱਕ ਕੇ ਤੁਸੀਂ ਸਾਡੇ ਕੋਲ ਆ ਜਾਵੋ। ਅਰਦਾਸ ਬੇਨਤੀ ਵਚਨ ਕਰਕੇ ਤੁਸੀਂ ਤੁਰਦੇ ਹੋ ਤਾਂ ਫਿਰ ਮਾਲਕ ਕੋਲ ਆ ਜਾਂਦਾ। ਬਾਕੀ ਜਿਹਦੇ ਨਾਲ ਮੁਰਸ਼ਿਦ ਖੁਦ ਖੜ੍ਹਦਾ ਹੈ, ਜਿਹਦਾ ਹੱਥ ਹੈ ਸਿਰ 'ਤੇ, ਜਿਹਦੀ ਸੇਵਾ ਕਰਦੇ ਆ, ਉਹਨੂੰ ਵੱਡਾ ਸਮਝਿਆ ਕਰੋ। ਸੋ ਦੁਨੀਆ ਦੀਆਂ ਇਹੋ ਜਿਹੀਆਂ ਗੱਲਾਂ ਨੂੰ ਇਗਨੋਰ ਕਰਨਾ ਸ਼ੁਰੂ ਕਰ ਦਿਓ। ਸਿਰਫ ਇੱਕੋ ਹੀ ਗੱਲ ਮਨ ਵਿੱਚ ਸੋਚੀ ਜਾਓ ਕਿ ਸਾਡੇ 'ਤੇ ਕੋਈ ਕੁਝ ਨਹੀਂ ਕਰਾ ਸਕਦਾ, ਕਿਉਂਕਿ ਸਾਡਾ ਮਾਲਕ ਵੱਡਾ ਹੈ, ਨਾ ਹੀ ਕਿ ਇਹ ਦੁਨੀਆਂਦਾਰੀ। ਸੋ ਥੋੜ੍ਹੇ ਸਮੇਂ ਲਈ ਕੋਈ ਮਾੜਾ ਸਮਾਂ ਆ ਸਕਦਾ ਹੈ, ਬਹੁਤੀ ਦੇਰ ਨਹੀਂ ਆ ਸਕਦਾ। ਜਦੋਂ ਤੁਸੀਂ ਆਪਣੇ ਮਾਲਕ ਨੂੰ ਯਾਦ ਕਰਦੇ ਰਹਿੰਦੇ ਹੋ ਤੇ ਨਾਲ ਦੀ ਨਾਲ ਕਹਿੰਦੇ ਹੋ ਕਿ ਸਾਡੇ 'ਤੇ ਕੋਈ ਕੁਝ ਨਹੀਂ ਕਰਾ ਸਕਦਾ, ਕਿਉਂਕਿ ਸਾਡਾ ਮਾਲਕ ਵੱਡਾ ਹੈ, ਮੁਸੀਬਤਾਂ ਵੱਡੀਆਂ ਨਹੀਂ। ਜਦੋਂ ਤੁਸੀਂ ਸੋਚ ਇਸ ਤਰ੍ਹਾਂ ਦੀ ਬਣਾ ਲਓਗੇ ਤੇ ਯਕੀਨ ਕਰਿਓ, ਤੁਹਾਡੀ ਸੋਚ ਦੇ ਹਿਸਾਬ ਨਾਲ ਹੀ ਮਾਲਕ ਨੇ ਕੰਮ ਕਰਨੇ ਸ਼ੁਰੂ ਕਰ ਦੇਣੇ। ਕਿਉਂਕਿ ਮਨ ਵਿੱਚ ਜਦੋਂ ਵੀ ਸੋਚੋ, ਚੰਗਾ ਸੋਚੋ। ਮਾੜੇ ਬਾਰੇ ਸੋਚੋਗੇ ਤੇ ਮਾੜੀਆਂ ਚੀਜ਼ਾਂ ਨੇ ਹੈਵੀ ਹੋਣਾ, ਜੇਕਰ ਚੰਗੀਆਂ ਚੀਜ਼ਾਂ ਬਾਰੇ ਸੋਚੋਗੇ ਤੇ ਚੰਗਾ ਹੀ ਹੋਣਾ ਜ਼ਿੰਦਗੀ ਵਿੱਚ। ਇਹ ਗੱਲ ਨੂੰ ਨੋਟ ਕਰ ਲਓ, ਚਾਹੇ ਅੱਜ ਪੱਲੇ ਬੰਨ੍ਹ ਲਓ ਗੱਲ ਇਹ, ਚਾਹੇ ਕੱਲ੍ਹ ਬੰਨ੍ਹ ਲਓ, ਪਰ ਇਹ ਸੱਚਾਈ ਹੈ। ਜਿਸ ਤਰ੍ਹਾਂ ਦੀ ਤੁਸੀਂ ਸੋਚ ਰੱਖੋਗੇ, ਉਸ ਤਰ੍ਹਾਂ ਦੇ ਕੰਮ ਬਣਨੇ ਸ਼ੁਰੂ ਹੋ ਜਾਣਗੇ। ਜੇਕਰ ਤੁਹਾਨੂੰ ਅੱਜ ਛੋਟਾ ਜਿਹਾ ਦੁੱਖ ਆ, ਤੁਸੀਂ ਸੋਚ ਸੋਚ ਕੇ ਇਹ ਕਹੀ ਜਾਓਗੇ ਕਿ ਸਾਡੇ 'ਤੇ ਦੁੱਖ ਆ ਗਿਆ ਹੈ, ਪਤਾ ਨਹੀਂ ਹਟਣਾ ਜਾਂ ਨਹੀਂ, ਉਹ ਦੁੱਖ ਨੇ ਹੋਰ ਵੱਡਾ ਹੁੰਦਿਆਂ ਜਾਣਾ, ਵੱਡਾ ਆਕਾਰ ਲੈ ਲੈਣਾ। ਅਤੇ ਜੇਕਰ ਉਹ ਦੁੱਖ ਨੂੰ ਤੁਸੀਂ, ਵੱਡੇ ਦੁੱਖ ਨੂੰ ਵੀ ਕਹੋਗੇ ਕਿ ਇਹ ਕੁਝ ਵੀ ਨਹੀਂ, ਛੋਟੀ ਜਿਹੀ ਗੱਲ ਆ, ਤੇ ਉਹ ਦੁੱਖ ਨੇ ਤੁਹਾਡੇ ਤੋਂ ਦੂਰ ਚਲੇ ਜਾਣਾ। ਕਿਉਂਕਿ ਜਦੋਂ ਤੁਸੀਂ ਮਾਲਕ ਨੂੰ ਪਹਿਲ ਦਿੰਦੇ ਹੋ, ਮਾਲਕ ਅੱਗੇ ਅਰਦਾਸ ਬੇਨਤੀ ਕਰਦੇ ਹੋ, ਇਹਨਾਂ ਚੀਜ਼ਾਂ ਨੂੰ ਕੁਝ ਨਹੀਂ ਸਮਝਦੇ, ਬੇਕਾਰ ਸਮਝਦੇ ਹੋ, ਤੇ ਇਹ ਚੀਜ਼ਾਂ ਆਪਣੇ ਆਪ ਪਿੱਛਾ ਕਰਨਾ ਛੱਡ ਦਿੰਦੀਆਂ। ਬਾਕੀ ਜਿਹਨੇ ਕੋਈ ਕਰਮ ਕੀਤਾ, ਉਹ ਵਾਪਸ ਮਾਲਕ ਫਿਰ ਉਹਨਾਂ 'ਤੇ ਹੀ ਪੁੱਠੀਆਂ ਪਾ ਦਿੰਦਾ ਹੈ ਜਦੋਂ ਤੁਸੀਂ ਵਿਸ਼ਵਾਸ ਮਜ਼ਬੂਤ ਬਣਾਉਂਦੇ ਹੋ। ਸੋ ਤੁਹਾਡਾ ਵਿਸ਼ਵਾਸ ਅਤੇ ਯਕੀਨ ਉਹ ਇਨਸਾਨ ਨੂੰ ਰੋਲ ਕੇ ਰੱਖ ਦੇਗਾ ਜਿਹੜਾ ਤੁਹਾਡੇ 'ਤੇ ਕੋਈ ਕੁਝ ਕਰਨ ਕਰਾਉਣ ਦੀ ਕੋਸ਼ਿਸ਼ ਕਰਦਾ, ਕਿਉਂਕਿ ਤੁਸੀਂ ਸਿਰਫ ਫਰਿਆਦ ਆਪਣੇ ਮਾਲਕ ਅੱਗੇ ਕਰਨੀ ਆ ਅਤੇ ਉਹਨੇ ਕਰਨ ਕਰਾਉਣ ਵਾਲਿਆਂ ਦੇ ਮੂਹਰੇ ਜਾ ਕੇ ਗੱਲ ਕਰਨੀ ਆ, ਦੱਸਣਾ ਆ। ਸੋ ਇਹੀ ਫਰਕ ਹੈ। ਜਿਹਨੇ ਸਿੱਧਾ ਹੀ ਮਾਲਕ ਨੂੰ ਧਿਆ ਲਿਆ, ਸਿੱਧੀ ਅਰਦਾਸ ਬੇਨਤੀ ਕਰਤੀ, ਕੋਈ ਵਿੱਚ ਵਿਚੋਲਾ ਹੀ ਨਹੀਂ ਰੱਖਿਆ, ਟੈਨਸ਼ਨਾਂ 'ਚੋਂ ਫਰੀ ਹੋ ਗਏ ਅਰਦਾਸ ਬੇਨਤੀ ਕਰਕੇ, ਉਹਦੀ ਜ਼ਿੰਦਗੀ ਦੇ ਵਿੱਚ ਇਹੋ ਜਿਹੀਆਂ ਪ੍ਰੋਬਲਮਾਂ ਫਿਰ ਨਹੀਂ ਆਉਂਦੀਆਂ। ਸੋ ਇੱਥੇ ਲਾਓ ਗੱਲ ਕਿ ਉੱਥੇ ਹੁਣ ਅਸੀਂ ਰਹਿੰਦੇ ਨੇ, ਉੱਥੇ ਤਾਂ ਜੋ ਹਿਸਾਬ ਕਿਤਾਬ ਸੀ ਉਹ ਕਲੀਅਰ ਹੋ ਚੁੱਕਾ ਆ। ਉੱਥੋਂ ਤੁਸੀਂ ਇੱਥੇ ਚੱਲ ਕੇ ਆ ਗਏ ਹੋ, ਸੇਵਾ ਕਰਦੇ ਹੋ, ਸੇਵਾ ਕਰੋ ਨਿਹਚਾ ਭਾਵਨਾ ਨਾਲ ਵਿਸ਼ਵਾਸ ਰੱਖ ਕੇ, ਇਹਨਾਂ ਗੱਲਾਂ ਨੂੰ ਮਨ ਵਿੱਚੋਂ ਕੱਢ ਦਿਓ। ਸੋ ਬਾਕੀ ਇੱਥੇ ਇਹ ਵੀ ਕਵਾਂਗੇ ਕਿ ਜ਼ਿੰਦਗੀ ਵਿੱਚ ਜੇਕਰ ਕੋਈ ਟੈਨਸ਼ਨ ਪਰੇਸ਼ਾਨੀ ਆਉਂਦੀ ਹੈ ਤਾਂ ਉਹ ਇਸ ਲਈ ਆਉਂਦੀ ਆ ਕਿਉਂਕਿ ਮਾਲਕ ਪਰਖਦਾ ਵੀ ਹੈ, ਅਤੇ ਜਿਹੜਾ ਇਨਸਾਨ ਰੱਬ ਦਾ ਨਾਮ ਜ਼ਿਆਦਾ ਸਿਮਰੇਗਾ ਉਹਦੀ ਜ਼ਿੰਦਗੀ ਵਿੱਚ ਦੁੱਖ ਤਕਲੀਫਾਂ ਥੋੜ੍ਹੇ ਬਹੁਤ ਚੱਲਦੇ ਹੀ ਰਹਿੰਦੇ ਆ, ਘਬਰਾਉਣਾ ਕਦੇ ਨਹੀਂ ਚਾਹੀਦਾ ਜੀ।
ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ। ਸੋ ਦੇਖੋ ਜੀ, ਕਈ ਵਾਰ ਕਮੈਂਟ ਆਏ ਆ ਕਿ ਇੱਕ ਵੀਡੀਓ ਬਣਾ ਕੇ ਪਾਓ ਕਿ ਅਰਦਾਸ ਬੇਨਤੀ ਕਬੂਲ ਕਿਵੇਂ ਕਰਾਈ ਜਾਵੇ। ਸੋ ਦੇਖੋ, ਅਰਦਾਸ ਬੇਨਤੀ ਕਬੂਲ ਕਰਵਾਉਣੀ ਕੋਈ ਔਖੀ ਗੱਲ ਨਹੀਂ ਹੈ, ਜੇਕਰ ਅਸੀਂ ਆਪਣੇ ਮਨ ਨੂੰ ਟਿਕਾ ਲੈਂਦੇ ਹਾਂ ਅਤੇ ਕੁਝ ਢੰਗ ਦੇ ਨਾਲ ਅਰਦਾਸ ਬੇਨਤੀ ਕਰਦੇ ਹਾਂ।
ਪਹਿਲਾਂ ਤਾਂ ਇੱਥੇ ਇਹ ਗੱਲ ਕਲੀਅਰ ਕਰ ਦਈਏ ਕਿ ਜਦੋਂ ਵੀ ਰੂਹਾਂ ਸਿਮਰਨ ਕਰਨ ਬਹਿੰਦੀਆਂ ਆ, ਆਪਾਂ ਸਭ ਦੇਖਦੇ ਹਾਂ, ਸੋ ਖੁਦ ਨੂੰ ਵੀ ਪਤਾ ਹੀ ਹੈ, ਕਿਉਂਕਿ ਸਿਮਰਨ ਕਰਨਾ ਹੀ ਔਖਾ ਆ, ਨਾਮ ਜਪਣਾ, ਸੇਵਾ ਕਰਨੀ ਹੀ ਔਖੀ ਆ। ਬਾਕੀ ਸਾਰੇ ਕੰਮ ਸੌਖੇ ਲੱਗਦੇ, ਚਾਹੇ ਜਿੰਨਾ ਮਰਜ਼ੀ ਮੁਸ਼ਕਲ ਕੰਮ ਕਿਉਂ ਨਾ ਹੋਵੇ ਆਪਾਂ ਕਰ ਲੈਂਦੇ ਹਾਂ, ਪਰ ਮਾਲਿਕ ਲਈ ਸਮਾਂ ਆਪਾਂ ਬਹੁਤ ਘੱਟ ਕੱਢ ਪਾਉਂਦੇ ਹਾਂ। ਅਤੇ ਉਸ ਸਮੇਂ ਕੀ ਹੁੰਦਾ ਹੈ ਕਿ ਜਦੋਂ ਅਸੀਂ ਬੰਦਗੀ ਕਰਨ ਬਹਿੰਦੇ ਜਾਂ ਸੇਵਾ ਕਰਦੇ ਹਾਂ ਕਿ ਕਾਹਲੀ ਕਾਹਲੀ ਦਬ ਦਬ ਆਪਾਂ ਸੇਵਾ ਕਰਕੇ ਉੱਠ ਜਾਈਏ ਕਿਹੜੀ ਘੜੀ, ਕਿਉਂਕਿ ਕਾਲ ਟਿਕਣ ਨਹੀਂ ਦਿੰਦਾ ਅਤੇ ਇਨਸਾਨ ਆਪਣੇ ਆਪ ਨੂੰ ਟਿਕਾ ਕੇ ਬਹੁਤੀ ਦੇਰ ਰੱਖ ਨਹੀਂ ਸਕਦਾ। ਕੋਈ ਜਿਗਰੇ ਵਾਲੀ ਰੂਹ ਹੀ ਆਪਣੇ ਆਪ ਨੂੰ ਟਿਕਾ ਕੇ ਬੰਨ੍ਹ ਕੇ ਕਾਲ ਨੂੰ ਹਰਾਉਣ ਦੀ ਕੋਸ਼ਿਸ਼ ਕਰ ਸਕਦੀ ਹੈ।
ਸੋ ਇੱਥੇ
ਥੋੜ੍ਹੀ ਜਿਹੀ ਮਾਫੀ ਵੀ ਚਾਹੁੰਦੇ ਹਾਂ ਕਿਉਂਕਿ ਸਿਹਤ ਥੋੜ੍ਹੀ ਠੀਕ ਵੀ ਨਹੀਂ ਰਹਿੰਦੀ ਕੁਝ ਸਮੇਂ ਤੋਂ, ਇਸ ਕਰਕੇ ਬੋਲਣ 'ਚ ਵੀ ਪ੍ਰੋਬਲਮ ਆਉਂਦੀ ਆ, ਅਤੇ ਵੀਡੀਓ ਨੂੰ ਪੂਰੀ ਜ਼ਰੂਰ ਸੁਣ ਲਿਆ ਕਰੋ ਚੰਗੀ ਤਰ੍ਹਾਂ ਦੇ ਨਾਲ। ਜਦੋਂ ਵੀ ਸੇਵਾ ਕਰਕੇ ਹਟਣਾ ਜਾਂ ਚਿਰਾਗ ਰੋਸ਼ਨ ਕਰਕੇ ਹਟਦੇ ਹੋ ਜਾਂ ਸਿਮਰਨ ਕਰਕੇ ਉੱਠਦੇ ਹੋ, ਉਸ ਸਮੇਂ ਕਾਹਲੀ ਨਹੀਂ ਕਰਨੀ ਉੱਠਣ ਦੀ। ਉਸ ਤੋਂ ਬਾਅਦ ਜੋ ਅਸੀਂ ਫਰਿਆਦ ਕਬੂਲ ਕਰਾਉਣ ਦਾ ਸਮਾਂ ਆ ਉਹ ਸ਼ੁਰੂ ਹੁੰਦਾ ਆ। ਸੋ ਜਦੋਂ ਵੀ ਬੰਦਗੀ ਕਰਨੀ ਆ, ਸਿਮਰਨ ਕਰਨਾ ਆ, ਉਸ ਤੋਂ ਬਾਅਦ ਅਰਦਾਸ ਬੇਨਤੀ ਕਰਨੀ ਆ ਅਤੇ ਝੋਲੀ ਅੱਡ ਕੇ ਬੈਠਣਾ ਹੈ ਅਤੇ ਆਪਣੇ ਮਾਲਕ ਦੇ ਨਾਲ 5 ਮਿੰਟ ਦਾ ਸਮਾਂ ਕੱਢੋ, 5 ਮਿੰਟ ਬੈਠ ਕੇ ਗੱਲਬਾਤ ਕਰਨੀ, ਜੋ ਵੀ ਮੁਸ਼ਕਲ ਜ਼ਿੰਦਗੀ ਵਿੱਚ ਚੱਲ ਰਹੀ ਆ ਉਹ ਸਾਰੀ ਹੀ ਗੱਲਬਾਤ ਆਪਣੇ ਮੁਰਸ਼ਿਦ ਦੇ ਨਾਲ ਕਰਨੀ ਆ, ਹਾਜ਼ਰ ਨਾਜ਼ਰ ਸਮਝ ਕੇ। ਸੋ ਜਦੋਂ ਵੀ ਸੇਵਾ ਸਿਮਰਨ ਕਰਨੀ ਹੈ ਉਸ ਤੋਂ ਬਾਅਦ ਤੁਸੀਂ ਇਹ ਸਮਾਂ 5 ਮਿੰਟ ਦਾ ਜ਼ਰੂਰ ਮਾਲਕ ਨੂੰ ਦੇਣਾ ਆ ਅਰਦਾਸ ਬੇਨਤੀ ਕਰਨ ਲਈ, ਕਿਉਂਕਿ ਜਦੋਂ ਅਸੀਂ ਸਿਮਰਨ ਕਰਕੇ ਹਟਦੇ ਮਾਲਕ ਦਾ ਧਿਆਨ ਧਰਦੇ ਹਾਂ
ਅਤੇ ਉਸ ਸਮੇਂ ਉਸ ਤੋਂ ਬਾਅਦ ਕੋਸ਼ਿਸ਼ ਇਹੀ ਕਰਨੀ ਹੁੰਦੀ ਆ ਕਿ ਹੁਣ ਮਾਲਕ ਦੇ ਨਾਲ ਗੱਲ ਕੀਤੀ ਜਾਵੇ, ਹਾਜ਼ਰ ਨਾਜ਼ਰ ਸਮਝ ਕੇ ਕਿ ਮੇਰਾ ਮਾਲਕ ਸੁਣਦਾ ਹੈ, ਸਾਰੇ ਦੁੱਖਾਂ ਨੂੰ, ਤਕਲੀਫਾਂ ਨੂੰ ਸਮਝਦਾ ਹੈ ਅਤੇ ਅਸੀਂ ਆਪਣਾ ਦੁੱਖ ਸੁਣਾ ਰਹੇ ਹਾਂ। ਜੋ ਵੀ ਮੁਸ਼ਕਲ ਪ੍ਰੋਬਲਮ ਆ, ਉਹ ਆਪਣੇ ਮਾਲਕ ਅੱਗੇ ਰੱਖੋ, ਵਿਸ਼ਵਾਸ ਰੱਖ ਕੇ, ਮਨ ਨੂੰ ਟਿਕਾ ਕੇ ਅਰਦਾਸ ਬੇਨਤੀ ਕਰਨੀ ਆ ਅਤੇ ਉਹ ਅਰਦਾਸ ਕਬੂਲ ਹੁੰਦੀ ਆ, ਕਿਉਂਕਿ ਸਿਮਰਨ ਕਰਨ ਤੋਂ ਬਾਅਦ, ਸੇਵਾ ਤੋਂ ਬਾਅਦ ਮੌਕਾ ਹੁੰਦਾ ਆ ਕਿ ਅਸੀਂ ਹੁਣ ਕੁਝ ਲੈਣਾ ਆ। ਜਦੋਂ ਕੁਝ ਲੈਣ ਦਾ ਸਮਾਂ ਹੁੰਦਾ, ਉਸ ਸਮੇਂ ਅਸੀਂ ਦਬ ਦਬ ਉੱਠ ਜਾਂਦੇ ਹਾਂ। ਉੱਠਣਾ ਨਹੀਂ ਹੈ, ਉਸ ਸਮੇਂ ਜੋ ਸਾਨੂੰ ਚਾਹੀਦਾ ਉਹ ਮੰਗਣਾ ਚਾਹੀਦਾ। ਅਤੇ ਦੂਸਰੀ ਗੱਲ ਕਿ ਜਦੋਂ ਵੀ ਅਰਦਾਸ ਕਬੂਲ ਕਰਾਉਣੀ ਆ, ਕੋਈ ਕੰਮ ਅੜਿਆ ਆ, ਬਣ ਨਹੀਂ ਰਿਹਾ, ਉੱਥੇ ਪੂਰਾ ਜ਼ੋਰ ਲਗਾ ਦੇਣਾ ਚਾਹੀਦਾ ਆ। ਸੋ ਜੀ ਜਾਨ ਇੱਕ ਕਰਕੇ ਅਰਦਾਸ ਬੇਨਤੀ ਕਰਨੀ ਸ਼ੁਰੂ ਕਰ ਦਿਓ। ਮੁਸ਼ਕਲ ਜਿੱਡੀ ਮਰਜ਼ੀ ਵੱਡੀ ਆ ਰਹੀ ਆ, ਅਰਦਾਸ ਕਰਨੀ ਨਾ ਛੱਡੋ, ਕਰਦੇ ਜਾਓ, ਕਰਦੇ ਜਾਓ, ਇੱਕ ਨਾ ਇੱਕ ਦਿਨ ਉਹ ਮਾਲਕ ਨੇ ਜ਼ਰੂਰ ਸੁਣਨੀ ਆ। ਕਹਿੰਦੇ ਕਿ ਕੌਣ ਬੈਠਾ ਦਰਬਾਰ 'ਤੇ ਆ ਕੇ ਕਦੇ ਤੇ ਦਾਤਾ ਪੁੱਛਣਗੇ, ਉਹ ਜ਼ਰੂਰ ਪੁੱਛਦਾ ਆ, ਉਹਨਾਂ ਦੇ ਘਰ ਦੇਰ ਹੈ, ਅੰਧੇਰ ਨਹੀਂ। ਸੋ ਅਰਦਾਸ ਕਰਦੇ ਜਾਓ, ਕਰਦੇ ਜਾਓ, ਉਹ ਕਬੂਲ ਜ਼ਰੂਰ ਹੋਣੀ ਆ। ਹਿੰਮਤ ਨਾ ਹਾਰੋ। ਜਦੋਂ ਹਿੰਮਤ ਹਾਰਦੇ ਹੋ, ਉਦੋਂ ਕੰਮ ਖਰਾਬ ਹੁੰਦਾ ਹੈ। ਸੋ ਇਹੀ ਦੋ ਢੰਗ ਆ, ਸੇਵਾ ਸਿਮਰਨ ਤੋਂ ਬਾਅਦ ਜੋ ਮਨ ਦੀ ਖੁਆਇਸ਼ ਆ ਉਹ ਆਪਣੇ ਮਾਲਕ ਅੱਗੇ ਰੱਖਣੀ, ਅਰਦਾਸ ਬੇਨਤੀ 5 ਮਿੰਟ ਦਾ ਸਮਾਂ ਕੱਢ ਕੇ ਆਪਣੇ ਸਾਰੀ ਹੀ ਗੱਲਬਾਤ ਮਾਲਕ ਅੱਗੇ ਰੱਖਣੀ। ਅਤੇ ਦੂਸਰੀ ਗੱਲ, ਕਦੇ ਵੀ ਅਰਦਾਸ ਕਰਨੋਂ ਹਟਣਾ ਨਹੀਂ। ਜੋ ਚਾਹੀਦਾ ਉਹਦੇ 'ਤੇ ਪੂਰਾ ਜ਼ੋਰ ਲਗਾ ਦਿਓ ਕਿ ਮੁਸੀਬਤ ਕੀ ਵਿਗਾੜ ਦਊਗੀ। ਜਦੋਂ ਤੁਸੀਂ ਇਹ ਸੋਚ ਕੇ ਚੱਲੋਗੇ ਕਿ ਮੈਂ ਇਹ ਚੀਜ਼ ਨੂੰ ਹਾਸਲ ਕਰਨਾ ਤਾਂ ਕਰਨਾ ਹੀ ਆ, ਉਹ ਚੀਜ਼ ਫਿਰ ਜ਼ਰੂਰ ਮਿਲਦੀ ਆ। ਸੋ ਜਿੱਥੇ ਆਪਾਂ ਪੂਰਾ ਜ਼ੋਰ ਲਗਾ ਦਿੰਦੇ ਹਾਂ, ਪੀਰਾਂ ਫਕੀਰਾਂ ਦੇ ਕੋਲ ਆਪਾਂ ਜਾਂਦੇ ਹਾਂ, ਕਿਸੇ ਫਕੀਰ ਕੋਲ ਜਾਂਦੇ ਹਾਂ, ਉੱਥੇ ਆਪਾਂ ਆਪਣੀ ਪ੍ਰੋਬਲਮ ਦੱਸਦੇ ਕਿ ਸਾਨੂੰ ਆਹ ਪਰੇਸ਼ਾਨੀ ਆ, ਅਤੇ ਉਹ ਅਰਦਾਸ ਕਰਦੇ। ਕਿਉਂ ਉਹਨਾਂ ਦੀ ਅਰਦਾਸ ਕਬੂਲ ਹੁੰਦੀ? ਕਿਉਂਕਿ ਉਹਨਾਂ ਨੂੰ ਆਪਣੇ ਮਾਲਕ 'ਤੇ ਯਕੀਨ, ਭਰੋਸਾ ਹੁੰਦਾ ਹੈ ਅਤੇ ਉਹ ਅਰਦਾਸ ਕਰਨੀ ਛੱਡਦੇ ਨਹੀਂ। ਉਹਨਾਂ ਨੂੰ ਪਤਾ ਹੈ ਕਿ ਅਸੀਂ ਅਰਦਾਸ ਕਰਾਂਗੇ ਤਾਂ ਸਾਡੇ ਮਾਲਕ ਨੇ ਸਾਡੀ ਸੁਣਨੀ, ਪਿੱਠ ਨਹੀਂ ਲੱਗਣ ਦੇਣੀ। ਸੋ ਇਸੇ ਤਰ੍ਹਾਂ ਤੁਸੀਂ ਵੀ ਇਹ ਕਰਮ ਕਰ ਸਕਦੇ ਆ, ਅਰਦਾਸ ਕਰਦੇ ਜਾਓ, ਵਿਸ਼ਵਾਸ ਰੱਖਣਾ ਬਹੁਤ ਜ਼ਰੂਰੀ ਹੈ। ਸੋ ਇਹ ਦੋ ਤਿੰਨ ਤਰੀਕੇ ਅਪਣਾ ਲਓਗੇ ਤਾਂ ਅਰਦਾਸਾਂ ਬੇਨਤੀਆਂ ਜ਼ਰੂਰ ਕਬੂਲ ਹੁੰਦੀਆਂ ਆ। ਇੱਦਾਂ ਦੀ ਕੋਈ ਗੱਲ ਨਹੀਂ ਕਿ ਅਰਦਾਸ ਕਬੂਲ ਨਾ ਹੋਵੇ।